ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਏ ਆ ਪਿੰਡ ਵਾਂਦਰਦੋੜ, ਜ਼ਿਲ੍ਹਾ ਇਹਨੂੰ ਮੋਗਾ ਲੱਗ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ। ਤੇ ਬਾਈ ਕੋਲੇ ਅੱਜ ਦੋ ਝੋਟੀਆਂ ਸੇਲ ਸੀਗੀਆਂ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬਾਈ ਆਪਣਾ?
ਬੋਹੜ ਸਿੰਘ ਨੰਬਰਦਾਰ ਜੀ।
ਠੀਕ ਹੈ ਵੀਰੇ, ਤੇ ਦੋਨਾਂ ਦਾ ਵਿਕਾਊ ਬਾਈ ਇਹਦਾ ਆਪਣੇ ਕੋਲੇ?
ਹਾਂਜੀ।
ਠੀਕ ਹੈ, ਤੇ ਕੀ ਡਿਟੇਲ ਆ ਬਾਈ ਆਪਾਂ ਝੋਟੀ ਦੀ?
ਇਹ ਦੂਜਾ ਸੂਆ ਝੋਟੀ ਆ ਬਾਈ।
ਠੀਕ ਹੈ ਵੀਰੇ।
ਤੇ ਪਹਿਲੇ ਸੂਏ ਨੇ 13 ਕਿਲੋ ਦੁੱਧ ਦਿੱਤਾ।
13 ਕਿਲੋ ਪਹਿਲੇ ਸੂਏ ਦਿੱਤਾ।
ਹਾਂ, ਤੇ 8 ਦਿਨ ਇਹਦੇ ਬਾਕੀ ਆ।
ਠੀਕ ਹੈ, 8 ਦਿਨ ਬਾਕੀ ਆ ਹਜੇ।
ਹਾਂਜੀ ਬਾਈ।
ਦੂਜੇ ਸੂਏ ਸੂਣਾ ਹਨਾ?
ਹਾਂਜੀ, ਸੀਲ ਸੂਲ ਬਹੁਤ ਆ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ,
ਤੋਰ ਦੀ ਬਈ, ਮਾੜਾ ਤੋਰਾ ਦਿਖਾ ਦੀ ਬਈ। ਦੂਜੇ ਸੂਏ ਸੂਣਾ, 8 ਦਿਨਾਂ ਦੀ ਹਜੇ ਕੱਚੀ ਆ। ਪਹਿਲੇ ਸੂਏ ਬਈ ਕਿੰਨਾ ਦੁੱਧ ਦੱਸਿਆ ਸੀਗਾ ਮਾਲਕਾਂ ਨੇ?
13 ਕਿਲੋ ਬਾਈ।
13 ਕਿਲੋ, 13 ਕਿਲੋ ਬਈ ਪਹਿਲੇ ਸੂਏ ਦਾ ਦਿੱਤਾ ਸੀਗਾ ਤੇ ਦੂਜੇ ਸੂਏ ਸੂਣਾ ਤੇ ਝੋਟੀ ਬਈ ਸਿੰਗ ਸੁੰਗ ਬਹੁਤ ਸੋਹਣਾ ਬਈ, ਊਂ ਵੀ ਵਜਨ ਆ ਬਈ, ਪਿੱਠ ਪੁੜੇ ਦੀ ਵੀ ਚੰਗੀ ਆ, ਉੱਤੇ ਮੰਜਾ ਲਾ ਲਓ, ਚੌੜੀ ਚੂੜੀ ਬਹੁਤ ਆ ਬਈ। ਬਾਕੀ ਥਣ ਹਵਾਨਾ ਤੁਹਾਨੂੰ ਦਿਖਾ ਦਿੰਦੇ ਨੇੜ ਤੋਂ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਈ, ਪੀੜ੍ਹੀ ਦੇ ਪਾਲਿਆਂ ਵਰਗੇ ਥਣ ਲੱਗੇ ਹੋਏ ਆ। ਭਲ ਬਈ ਥੋੜੀ ਜਿਹੀ ਭਲ ਕੀਤੀ ਵੀ ਇੱਕ ਪਾਸਿਓਂ, ਤੇ ਬਾਕੀ ਤੁਸੀਂ ਆਪ ਵੀਡੀਓ ਤੁਹਾਨੂੰ ਕੈਮਰੇ 'ਚ ਦਿਸੀ ਜਾਂਦਾ ਬਈ। ਤੇ ਥਣ ਤੁਹਾਨੂੰ ਵੀ ਬਹੁਤ ਸੋਹਣਾ ਆਊ। ਬਾਕੀ ਹਵਾਨਾ ਹਵੂਨਾ ਬਈ ਜਮਾਂ ਗੱਠ ਚੌੜਾ ਆਉਂਦਾ ਤਾਂ ਤੋਂ, ਹਵਾਨੇ ਹਵੂਨੇ ਦੀ ਭਰਮੇ ਜੁੱਸੇ ਦੀ ਆ ਬਈ। ਤੇ ਬਈ ਆਪਣਾ ਉਹ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ ਸੀਮਨ ਸੂਮਨ ਦਾ ਵੀ ਕਿਹੜਾ ਭਰਾਇਆ ਪਹਿਲਾਂ?
ਨਾ, ਸੀਮਨ ਨਹੀਂ ਆਪਾਂ ਪੁੱਛਿਆ ਗੱਪ ਮਾਰ ਕੇ ਬਈ।
ਸੀਮਨ ਨਹੀਂ ਪੁੱਛਿਆ।
ਹਾਂਜੀ,
ਬਾਈ ਦਾ ਬਈ ਵਪਾਰ ਲਾਈਨ ਦਾ ਕੰਮ ਹੈ, ਬਹੁਤ ਦੇਰ ਤੋਂ ਬਾਈ ਦੋਵਾਂ ਪੀੜ੍ਹੀਆਂ ਤੋਂ ਵਪਾਰ ਲਾਈਨ ਦਾ ਕੰਮ ਕਰਦੇ ਆਉਂਦੇ ਆ, ਸਹੀ ਬਈ ਪਸ਼ੂ ਲਿਆਉਂਦੇ ਆ ਤੇ ਸਹੀ ਬਾਈ ਕੰਮ ਕਰਦੇ ਹੈਗੇ। ਝੋਟੀ ਦਾ ਕੀ ਮੁੱਲ ਆ ਬਈ?
ਇਹ ਵੀ ਦੂਜਾ ਸੂਆ ਬਾਈ।
ਦੂਜਾ ਸੂਆ, ਠੀਕ ਹੈ।
ਹਾਂਜੀ ਬਾਈ।
ਤੇ ਪਹਿਲੇ ਸੂਏ ਬਈ ਇਹਦਾ ਕੀ ਰਿਕਾਰਡ ਸੀਗਾ?
ਇਹਨੇ ਬਾਈ 14 ਕਿਲੋ ਦੁੱਧ ਦਿੱਤਾ ਪਹਿਲੇ।
14 ਕਿਲੋ, ਠੀਕ ਹੈ।
ਹਾਂਜੀ ਬਾਈ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਵੀਰੇ ਹਜੇ?
8 ਦਿਨ ਇਹਦੇ ਪਏ ਆ ਬਾਈ।
8 ਦਿਨਾਂ ਦੀ ਕੱਚੀ ਆ ਹਜੇ।
ਹਾਂਜੀ ਬਾਈ।
8 ਦਿਨਾਂ ਦੀ ਬਈ ਕੱਚੀ ਆ। ਮਾੜਾ ਤੋਰਾ ਦਿਖਾ ਦੀ ਬਈ। 8 ਦਿਨਾਂ ਦੀ ਬਈ ਕੱਚੀ ਆ ਹਜੇ। ਬਾਕੀ ਹਜੇ ਇਹਨੇ ਕਰਮਾਂ ਵਾਲੀ ਨੇ ਹੋਰ ਤਿਆਰ ਹੋਣਾ ਬਾਨਾ ਬਈ, ਲੇਵਾ ਤੁਹਾਨੂੰ ਤੁਰਦੀ ਉਹ ਦੱਸ ਜਾਣਾ। ਪਿੱਠ ਪੁੜੇ ਦੀ ਬਈ ਇਹ ਵੀ ਚੰਗੀ ਆ, ਸਿੰਗਾ ਸੁੰਗ ਸਿੰਗ ਬਾਜ ਦੀ ਬਈ ਸੋਹਣੀ ਆ ਝੋਟੀ। ਬਾਕੀ ਤੁਹਾਨੂੰ ਥਣ ਹਵਾਨਾ ਦਿਖਾ ਦਿੰਦੇ ਨੇੜ ਤੋਂ ਬਈ, ਹਵਾਨਾ ਹਵਾਨਾ ਬਈ ਬਹੁਤ ਵਧੀਆ। ਤੇ ਬਾਕੀ ਊਂ ਵੀ ਬਾਡੀ ਸਟਰਕਚਰ ਬਹੁਤ ਸੋਹਣਾ ਬਈ ਝੋਟੀ ਦਾ। ਦੂਜੇ ਸੂਏ ਸੂਣਾ, 8 ਦਿਨਾਂ ਦੀ ਬਈ ਇਹ ਕੱਚੀ ਆ। ਤੇ ਬਈ ਪਹਿਲੇ ਸੂਏ ਕੀ ਰਿਕਾਰਡ ਸੀਗਾ ਦੁੱਧ ਇਹਦਾ?
14 ਕਿਲੋ ਬਾਈ।
14 ਕਿਲੋ। ਪਹਿਲੇ ਸੂਏ ਬਈ 14 ਕਿਲੋ ਦੁੱਧ ਦਿੱਤਾ ਸੀਗਾ ਮਾਲਕ ਨੇ ਦੱਸਿਆ ਸੀ। ਤੇ ਦੂਜੇ ਸੂਏ ਸੂਣਾ, 8 ਦਿਨਾਂ ਦੀ ਬਈ ਹਜੇ ਕੱਚੀ ਆ, ਹਜੇ ਕਰਮ ਵਾਲੀ ਦੇ ਲੇਵਾ ਇਹਨੇ ਬਈ ਹੋਰ ਤਿਆਰ ਕਰ ਜਾਣਾ। ਬਾਕੀ ਉਹ ਝੋਟੀਆਂ ਬਈ ਦੋਨੇ ਠੰਡੀਆਂ ਸੀਲ ਆ ਤੇ ਕੋਈ ਬਈ ਭੋਰਾ ਫੋੜ ਛਾਂਗ ਨਹੀਂ, ਤੁਸੀਂ ਹੱਥਾਂ ਨਾਲ ਹਵਾਨਾ ਵੇਖ ਸਕਦੇ ਆ। ਬਾਕੀ ਹਿਲ ਚੁਲ ਬਈ ਭੋਰਾ ਨਹੀਂ ਕਰਦੀ, ਜਿਵੇਂ ਬੰਦਾ ਓਪਰਾ ਕਰ ਜਾਂਦਾ ਪਸ਼ੂ ਜਮਾਂ ਹੀ ਨਹੀਂ ਬਈ, ਉਹੋ ਜਿਹੀ ਕੋਈ ਗੱਲਬਾਤ ਨਹੀਂ। ਡਿਮਾਂਡ ਕਰਦੇ ਆ ਆਪਾਂ ਆਹ ਝੋਟੀ ਦੀ, ਫੋਨ ਤੇ ਹੀ ਕਰਨੀ ਆ ਦੋਨਾਂ ਝੋਟੀਆਂ ਦੀ, ਠੀਕ ਹੈ।
ਫੋਨ ਤੇ ਹੀ ਕਰ ਲਾਂਗੇ ਬਾਈ। ਹਾਂਜੀ ਹਾਂਜੀ ਬਾਈ।
ਤੇ ਇੱਕ ਬਈ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਘਰ ਆਪਣਾ ਡੋਲ ਵਾਲੀ ਸੜਕ ਦੇ ਨੇੜੇ, ਬੋਹੜ ਸਿੰਘ ਨੰਬਰਦਾਰ।
ਠੀਕ ਹੈ ਵੀਰੇ।
ਹਾਂਜੀ, 94170 88743।
ਠੀਕ ਹੈ ਜੀ। ਠੀਕ ਹੈ ਬਈ, ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਝੋਟੀਆਂ ਤੁਹਾਨੂੰ ਦੋਨੇ ਦਿਖਾਤੀਆਂ, ਝੋਟੀਆਂ ਬਈ ਦੋਨੇ ਹੀ ਸ਼ਾਨਦਾਰ ਆ। ਬਾਕੀ ਜੇ ਸਾਥੋਂ ਕੋਈ ਦੱਸਣਾ ਨਹੀਂ ਹੈ, ਕੋਈ ਕਮੀ ਪੇਸ਼ੀ ਰਹਿ ਗਈ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਮੇਰਾ ਭਰਾ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਜੋ ਵੀ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਆ ਬਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।